ਕੀ ਭਗਵੰਤ ਮਾਨ ਹੋਰੀਂ ਪ੍ਰਤਾਪ ਸਿੰਘ ਬਾਜਵਾ ਤੋਂ ਵਿਰੋਧੀ ਧਿਰ ਦਾ ਅਹੁਦਾ ਛੁਡਾ ਕੇ ਰੱਖਣਗੇ? ਕਹਿੰਦੇ ਜੀ ਸਿੱਧੇ ਹੋ ਗਏ ਕਿ ਲਿਆਓ ਭਾਈ, ਕਰੋ ਪਰਚਾ। ਪ੍ਰਤਾਪ ਸਿੰਘ ਬਾਜਵਾ ਦੇ ਉੱਤੇ ਮੋਹਾਲੀ ਥਾਣੇ 'ਚ ਪਰਚਾ ਵੀ ਹੋ ਗਿਆ। ਉਹਨਾਂ ਨੂੰ ਅੱਜ ਲਈ ਬੁਲਾਇਆ ਵੀ ਗਿਆ ਸੀ, ਅੱਜ ਉਹ ਹੋਏ ਨਹੀਂ। ਕਹਿੰਦੇ ਜੀ ਉਹਨਾਂ ਦੇ ਵਕੀਲਾਂ ਨੇ ਕਾਗਜ਼ ਪੱਤਰ ਦਿਖਾ ਕੇ ਕਿਹਾ ਜੀ ਕਿ ਕੱਲ੍ਹ ਨੂੰ ਆ ਜਾਣਗੇ। ਮੁੱਖ ਮੰਤਰੀ ਭਗਵੰਤ ਮਾਨ ਪੁੱਛ ਰਹੇ ਨੇ ਕਿ ਬਾਜਵਾ ਜੀ ਦੱਸਣ, ਪਾਕਿਸਤਾਨ ਨਾਲ ਉਹਨਾਂ ਦੇ ਕਨੈਕਸ਼ਨ ਨੇ ਜਿਹੜਾ ਉਹਨਾਂ ਨੂੰ ਪਤਾ ਹੈ ਕਿ 50 ਗ੍ਰਨੇਡ ਆਏ ਸੀ, 18 ਚੱਲ ਗਏ, 32 ਅਜੇ ਚੱਲਣੇ ਬਾਕੀ ਨੇ। ਕਹਿੰਦੇ ਜਵਾਬ ਦੇਣ। ਤੇ ਪ੍ਰਤਾਪ ਬਾਜਵਾ ਕਹਿੰਦਾ ਵੀ ਮੇਰੇ ਸੋਰਸ ਤੋਂ ਮੈਨੂੰ ਜਾਣਕਾਰੀ ਮਿਲੀ, ਮੈਂ ਸੋਰਸ ਨਹੀਂ ਦੱਸ ਸਕਦਾ, ਪਰ ਇਹ ਜਾਣਕਾਰੀ ਪੁਖਤਾ। ਹੁਣ ਧਿਰਾਂ ਕਹਿੰਦੀਆਂ ਵੀ ਤੂੰ ਪੱਤਰਕਾਰ ਤਾਂ ਹੈ ਨਹੀਂਗਾ, ਸੋਰਸ ਲੁਕੋਏਗਾ, ਤੂੰ ਵਿਰੋਧੀ ਧਿਰ ਦਾ ਲੀਡਰ ਹੈ, ਜ਼ਿੰਮੇਵਾਰ ਹੈ, ਅਗਲੀ ਵਾਰ ਮੁੱਖ ਮੰਤਰੀ ਬਣਨ ਦਾ ਦਾਅਵੇਦਾਰ ਬਣ ਰਿਹਾ ਹੈ, ਤੇ ਦੱਸ, ਸਰਕਾਰ ਦੀ ਸਹਾਇਤਾ ਕਰ ਦੇ। ਭਗਵੰਤ ਮਾਨ ਕਹਿੰਦੇ ਨਹੀਂ ਤਾਂ ਫਿਰ ਕਾਰਵਾਈ ਲਈ ਤਿਆਰ ਰਹਿ। ਸੋ ਪੁਲਿਸ ਪੁੱਛਗਿੱਛ ਕਰਦੀ ਫਿਰਦੀ ਆ, ਪਰਚਾ ਹੋ ਗਿਆ, ਪੇਸ਼ ਹੋਣ ਦੀ ਹਦਾਇਤ ਹੋ ਗਈ। ਪਰ 9 ਅਪ੍ਰੈਲ 2025 ਨੂੰ, ਆ ਲੰਘੀ 9 ਅਪ੍ਰੈਲ, ਚੰਦ ਦਿਨ ਪਹਿਲਾਂ ਦੀ ਉਹ ਗੱਲ ਕਰ ਰਹੇ ਹਾਂ ਆਪਾਂ, 4 ਦਿਨ ਪਹਿਲਾਂ ਦੀ ਉਹ ਸਮਝ ਲਓ, ਉਹ ਭਾਰਤ ਦੀ ਇੱਕ ਨਾਮੀ ਗ੍ਰਾਮੀ ਅਖਬਾਰ ਹੈ, ਉਹ ਪੰਜਾਬ ਦੇ ਵਿੱਚ ਆਪਣੇ ਪਹਿਲੇ ਪੰਨੇ ਤੇ ਦੈਨਿਕ ਭਾਸਕਰ ਅਖਬਾਰ ਇੱਕ ਖਬਰ ਪ੍ਰਕਾਸ਼ਿਤ ਕਰਦੀ ਹੈ। ਉਹ ਖਬਰ ਦਾ ਸਿਰਲੇਖ ਹੈ, ਪਾਕਿਸਤਾਨ ਤੋਂ ਆਏ 55 ਗ੍ਰਨੇਡੋਂ ਮੇਂ ਸੇ 9 ਅਬ ਤੱਕ ਟਰੇਸ ਨਹੀਂ। ਉਹ ਕਹਿੰਦੇ ਜੀ ਪਾਕਿਸਤਾਨ ਤੋਂ 55 ਗ੍ਰਨੇਡ ਆਏ ਨੇ ਪਿਛਲੇ ਦਿਨਾਂ 'ਚ, ਤੇ ਇਹਨਾਂ 'ਚੋਂ 30 ਤੋਂ ਜ਼ਿਆਦਾ ਗ੍ਰਨੇਡ ਕਹਿੰਦੇ ਸਰਕਾਰ ਨੇ ਬਰਾਮਦ ਕਰ ਲਏ। ਪਿਛਲੇ 7 ਮਹੀਨਿਆਂ 'ਚ 16 ਗ੍ਰਨੇਡ ਚੱਲ ਲਏ, 9 ਗ੍ਰਨੇਡ ਦੀ ਅਜੇ ਵਰਤੋਂ ਨਹੀਂ ਹੋਈ। ਤੇ ਪ੍ਰਤਾਪ ਬਾਜਵਾ ਜੀ ਕਹਿੰਦੇ ਆ ਜੀ 50 ਗ੍ਰਨੇਡ ਆਏ ਨੇ, 18 ਚੱਲ ਗਏ, 32 ਅਜੇ ਚੱਲਣੇ ਨੇ। ਹੁਣ ਜਾਂ ਤਾਂ ਆਹ ਖਬਰ ਆਧਾਰ ਹੈ ਕਿ ਪ੍ਰਤਾਪ ਬਾਜਵਾ ਜੀ ਤੁਸੀਂ 55 ਬੋਲਣੇ ਸੀ ਜਾਂ 50 ਬੋਲਣੇ ਸੀ, ਜਾਂ ਤੁਹਾਡੀ ਜਾਣਕਾਰੀ ਹੋਰ ਹੈ, ਇਹ ਖਬਰ ਹੋਰ ਹੈ, ਜਾਂ ਸਰਕਾਰ ਦੱਸ ਸਕਦੀ ਹੈ ਕਿ ਭਾਈ ਜਿਹੜੇ ਪ੍ਰਤਾਪ ਬਾਜਵਾ ਜੀ ਕਹਿੰਦੇ ਆ ਜੇ 32 ਚੱਲਣੇ, ਉਹ ਕਹਿਣਗੇ 30 ਤਾਂ ਭਾਈ ਅਸੀਂ ਬਰਾਮਦ ਕਰ ਲਏ, ਬਿਨਾਂ ਚੱਲੇ ਹੀ ਫੜ ਲਏ। ਸੋ ਇਸ ਲਈ ਕੀ ਇਹ ਸਿਰਫ ਰਾਜਨੀਤਿਕ ਬਿਆਨਬਾਜ਼ੀ ਹੈ ਕਿ ਪੰਜਾਬ ਨੂੰ ਮੁੱਖ ਮੁੱਦਿਆਂ ਤੋਂ ਧਿਆਨ ਭਟਕਾਉਣ ਦੀ ਕਾਰਵਾਈ? ਵੈਸੇ ਪ੍ਰਤਾਪ ਬਾਜਵਾ ਕਈ ਵਾਰ ਭਟਕੇ ਨੇ, ਇਹ ਪਹਿਲਾ ਮੌਕਾ ਨਹੀਂ ਹੈ। ਤਾਜ਼ੀਆਂ ਤਾਜ਼ੀਆਂ ਜੇਕਰ ਮੈਂ ਦੋ ਗੱਲਾਂ ਕਰਾਂ ਤਾਂ 32 ਐਮਐਲਏ ਵਾਲਾ ਮਸਲਾ, ਕਹਿੰਦੇ ਜੀ ਸਾਡੇ ਸੰਪਰਕ 'ਚ ਨੇ, ਆ ਜਾਣੇ ਆ ਜੀ, ਹੈਂ। ਉਧਰ ਸੁਖਜਿੰਦਰ ਰੰਧਾਵਾ ਕਹਿੰਦਾ ਵੀ ਸ਼ਗੂਫਾ ਸੀ ਪ੍ਰਤਾਪ ਬਾਜਵੇ ਦਾ। ਫਿਰ ਸੰਤ ਬਲਬੀਰ ਸਿੰਘ ਸੀਂਚੇਵਾਲ ਦੇ ਮਸਲੇ ਤੇ ਕਿ ਉਹ ਤਾਂ ਠੇਕੇਦਾਰ ਨੇ ਜੀ, ਪਾਈਪਾਂ ਵੇਚਦੇ ਨੇ। ਜਿਸ ਤਰ੍ਹਾਂ ਉਸ ਮਸਲੇ ਤੇ ਅੜੇ, ਉਹ ਆਪਣੀ ਕਈ ਧਿਰਾਂ ਨਾਲ ਨਹੀਂ ਖੜੀਆਂ। ਤੇ ਹੁਣ ਆਹ ਤੀਜਾ ਮਾਮਲਾ ਹੈ, ਇਹਦੇ ਵਿੱਚ ਉਲਝੇ। ਸੋ ਕੀ ਪ੍ਰਤਾਪ ਬਾਜਵਾ ਟਪਲਾ ਖਾ ਰਹੇ ਨੇ ਜਾਂ ਉਹ ਬੜੀ ਸੋਚ ਸਮਝ ਕੇ ਕੁਝ ਮੁੱਦਿਆਂ ਨੂੰ ਉਭਾਰ ਰਹੇ ਨੇ? ਪਰ ਇਸ ਮਸਲੇ ਤੇ ਸਰਕਾਰ ਕੀ ਸੱਚਮੁੱਚ ਫਿਕਰਮੰਦ ਹੈ ਕਿ ਕਿਤੇ ਗ੍ਰਨੇਡ ਫੜਨੇ ਆ ਇਸ ਲਈ ਪ੍ਰਤਾਪ ਬਾਜਵਾ ਨੂੰ ਫੜਨਾ, ਜਾਂ ਉਹਨਾਂ ਨੂੰ ਰਾਜਨੀਤਿਕ ਤੌਰ ਤੇ ਕੁਝ ਬੋਲਣ ਦਾ ਤੇ ਪ੍ਰਤਾਪ ਬਾਜਵਾ ਨੂੰ ਪਿਛਾਂਹ ਧੱਕਣ ਦਾ ਮੌਕਾ ਮਿਲ ਗਿਆ? ਇਹ ਵੀ ਪਹਿਲੂ ਵਾਚਣਯੋਗ ਹੈ। ਸੋ ਬਹੁਤ ਬਹੁਤ ਸ਼ੁਕਰੀਆ।